ਅੱਜ ਘਰ ਘਰ 'ਚ ਪਹਿਚਾਨੀ ਜਾਣ ਵਾਲੀ ਜੈਲਲਿਤਾ ਉਰਫ ਅੰਮਾ ਬੀਤੇ ਜ਼ਮਾਨੇ 'ਚ ਸਾਊਥ ਦੀ ਬਿਹਤਰੀਨ ਅਦਾਕਾਰਾ ਸੀ। ਇੱਕ ਖੂਬਸੂਰਤ ਅਦਾਕਾਰਾ ਤੋਂ ਸਖਤ ਆਇਰਨ ਲੇਡੀ ਤੱਕ ਜੈਲਲਿਤਾ ਦਾ ਸਫ਼ਰ ਆਸਾਨ ਨਹੀਂ ਰਿਹਾ। ਇੱਕ ਨਜ਼ਰ ਮਾਰਦੇ ਹਾਂ ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਤੇ। ਜੈਲਲਿਤਾ ਦਾ ਜਨਮ ਇੱਕ ਤਮਿਲ ਪਰਿਵਾਰ 'ਚ 24 ਫਰਵਰੀ 1948 ਨੂੰ ਹੋਇਆ ਤੇ ਉਹ ਕਰਨਾਟਕ ਦੇ ਮੈਲੋਰਕੋਟ ਪਿੰਡ 'ਚ ਪੈਦਾ ਹੋਏ। ਮੈਸੂਰ 'ਚ ਸੰਧਿਆ ਅਤੇ ਜੈਰਾਮਨ ਬ੍ਰਾਹਮਣ ਜੋੜੇ ਦੇ ਪਰਿਵਾਰ 'ਚ ਜੰਮੀ ਜੈਲਲਿਤਾ ਦੀ ਪੜ੍ਹਾਈ ਚਰਚ ਪਾਰਕ ਕਨਵੈਂਟ ਸਕੂਲ 'ਚ ਹੋਈ। ਜੈਲਲਿਤਾ ਹਾਲੇ 2 ਸਾਲ ਦੀ ਹੀ ਸੀ, ਉਹਨਾਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਉਹਨਾਂ ਦੀ ਮਾਂ ਜੈਲਲਿਤਾ ਨੂੰ ਨਾਲ ਲੈ ਕੇ ਬੰਗਲੁਰੂ ਚਲੀ ਗਈ, ਜਿੱਥੇ ਉਹਨਾਂ ਦੇ ਮਾਤਾ-ਪਿਤਾ ਰਹਿੰਦੇ ਸੀ। ਬਾਅਦ 'ਚ ਉਹਨਾਂ ਦੀ ਮਾਂ ਨੇ ਤਮਿਲ ਸਿਨੇਮਾ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਯਾ ਨੇ ਪਹਿਲਾਂ ਬੈਂਗਲੁਰੂ ਤੇ ਫਿਰ ਚੇਨਈ 'ਚ ਆਪਣੀ ਸਿੱਖਿਆ ਹਾਸਲ ਕੀਤੀ। ਕਿਹਾ ਜਾਂਦਾ ਹੈ, ਜਦੋਂ ਜੈਲਲਿਤਾ ਸਕੂਲ 'ਚ ਪੜ੍ਹ ਰਹੀ ਸੀ, ਉਦੋਂ ਹੀ ਉਹਨਾਂ ਦੀ ਮਾਂ ਨੇ ਫਿਲਮਾਂ 'ਚ ਕੰਮ ਕਰਨ ਲਈ ਰਾਜ਼ੀ ਕਰ ਲਿਆ ਸੀ। ਉਹਨਾਂ ਨੇ 1961 'ਚ ਮਹਿਜ਼ 13 ਸਾਲਾਂ ਦੀ ਉਮਰ 'ਚ ਬਾਲ ਕਲਾਕਾਰ ਦੇ ਤੌਰ ਤੇ ਫਿਲਮਾਂ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। 1964 'ਚ ਕੰਨੜ ਫਿਲਮ ਚਿੰਨਾਦਾ ਗੋਂਬੇ ਤੋਂ ਉਹਨਾਂ ਨੇ ਬਤੌਰ ਨਾਇਕਾ ਫਿਲਮਾਂ 'ਚ ਅਦਾਕਾਰੀ ਸ਼ੁਰੂ ਕੀਤੀ। ਉਹਨਾਂ ਨੇ ਫਿਲਮੀ ਜੀਵਨ ਦੀ ਸ਼ੁਰੂਆਤ ਬੇਸ਼ੱਕ ਕੰਨੜ ਫਿਲਮਾਂ ਤੋਂ ਕੀਤੀ ਹੋਵੇ, ਪਰ ਉਹਨਾਂ ਨੂੰ ਪਛਾਣ ਤਮਿਲ ਫਿਲਮਾਂ 'ਚ ਮਿਲੀ। 1965 'ਚ ਜੈਲਲਿਤਾ ਨੇ ਆਪਣੀ ਪਹਿਲੀ ਤਮਿਲ ਫਿਲਮ ਵੈਨੀਰਾ ਅਦਾਈ ਕੀਤੀ। ਇਸੇ ਸਾਲ ਉਹਨਾਂ ਨੇ ਤਮਿਲ ਫਿਲਮਾਂ ਦੇ ਸੁਪਰਸਟਾਰ ਐਮਜੀ ਰਾਮਾਚੰਦਰਨ ਯਾਨੀ ਐਮਜੀਆਰ ਨਾਲ ਵੀ ਪਹਿਲੀ ਵਾਰ ਕੰਮ ਕੀਤਾ। ਐਮਜੀਆਰ ਅਤੇ ਜੈਲਲਿਤਾ ਦੀ ਜੋੜੀ ਪਰਦੇ ਤੇ ਹਿੱਟ ਰਹੀ। ਦੋਵਾਂ ਨੇ ਇਕੱਠੇ 28 ਫਿਲਮਾਂ 'ਚ ਲੀਡ ਰੋਲ ਕੀਤਾ। ਜਦੋਂ ਜੈਲਲਿਤਾ ਨਾਲ ਐਮਜੀਆਰ ਦੀ ਮੁਲਾਕਾਤ ਹੋਈ, ਉਦੋਂ ਉਹ ਸਿਰਫ 16 ਸਾਲਾਂ ਦੀ ਸੀ ਤੇ ਐਮਜੀਆਰ 42 ਸਾਲਾਂ ਦੇ। ਕਿਹਾ ਜਾਂਦਾ ਹੈ ਕਿ ਐਮਜੀਆਰ ਤੇ ਜੈਲਲਿਤਾ ਇੱਕ ਦੂਜੇ ਨਾਲ ਪਿਆਰ ਕਰਦੇ ਸੀ, ਪਰ ਐਮਜੀਆਰ ਪਹਿਲਾਂ ਤੋਂ ਹੀ ਵਿਆਹੇ ਹੋਏ ਸਨ ਤੇ ਉਹਨਾਂ ਦੇ ਦੋ ਬੱਚੇ ਵੀ ਸੀ। ਵਿਆਹੇ ਹੋਣ ਦੇ ਚੱਲਦੇ ਜੈਲਲਿਤਾ ਦਾ ਉਹਨਾਂ ਨਾਲ ਵਿਆਹ ਨਹੀਂ ਹੋ ਸਕਿਆ, ਜਿਸ ਕਾਰਨ ਉਹਨਾਂ ਦੇ ਰਿਸ਼ਤੇ ਨੂੰ ਕੋਈ ਨਾਮ ਨਹੀਂ ਮਿਲ ਸਕਿਆ। ਐਮਜੀਆਰ ਤੇ ਜੈਲਲਿਤਾ ਨੇ ਆਖਰੀ ਵਾਰ 1973 ਚ ਆਈ ਫਿਲਮ ਪੱਟੀਕੱਟੂ ਪੋਨਈਆ 'ਚ ਕੰਮ ਕੀਤਾ। ਜੇਕਰ ਬਾਲੀਵੁੱਡ ਦੀ ਗੱਲ ਕਰੀਏ ਤਾਂ ਜੈਲਲਿਤਾ ਨੇ ਧਰਮਿੰਦਰ ਨਾਲ ਫਿਲਮ ਇੱਜ਼ਤ 'ਚ ਸਕਰੀਨ ਸਾਂਝਾ ਕੀਤੀ, ਜੋ ਕਿ ਬਾਲੀਵੁੱਡ 'ਚ ਫਲਾਪ ਸਾਬਤ ਹੋਈ। ਜੈਲਲਿਤਾ ਨੇ ਕੁੱਲ ਮਿਲਾ ਕੇ 300 ਫਿਲਮਾਂ 'ਚ ਕੰਮ ਕੀਤਾ, ਜਿਨ੍ਹਾਂ 'ਚ ਤਮਿਲ, ਕੰਨੜ, ਤੇਲਗੂ ਤੇ ਹਿੰਦੀ ਭਾਸ਼ਾ ਸ਼ਾਮਿਲ ਹੈ। ਜੈਲਲਿਤਾ ਤਮਿਲ ਫਿਲਮਾਂ ਦੀ ਅਜਿਹੀ ਇਕੱਲੀ ਅਦਾਕਾਰਾ ਸੀ ਜਿਸ ਨੇ ਫਿਲਮਾਂ 'ਚ ਸਕਰਟ ਪਾ ਕੇ ਕੰਮ ਕੀਤਾ ਸੀ। ਇਹਨਾਂ ਨੂੰ ਤਮਿਲ ਫਿਲਮਾਂ ਲਈ 5 ਵਾਰ ਫਿਲਮਫੇਅਰ ਅਵਾਰਡ ਤੇ ਤੇਲਗੂ ਫਿਲਮ ਲਈ ਇੱਕ ਵਾਰ ਫਿਲਮਫੇਅਰ ਅਵਾਰਡ ਮਿਲਿਆ ਸੀ। ਇੰਨਾ ਹੀ ਨਹੀਂ, ਜੈਲਲਿਤਾ ਨੇ ਕਈ ਫਿਲਮਾਂ 'ਚ ਗਾਣੇ ਵੀ ਗਾਏ ਸੀ। ਅੰਮਾ ਨੇ ਕਰੀਬ 2 ਦਹਾਕਿਆਂ ਤੱਕ ਫਿਲਮੀ ਦੁਨੀਆ ਤੇ ਰਾਜ ਕੀਤਾ ਅਤੇ ਫਿਰ ਸਿਆਸਤ ਵੱਲ ਵਧ ਗਈ।